ਆ ਘਟਨਾ ਰੇਲਵੇ ਸਟੇਸ਼ਨ ਬਠਿੰਡਾ ਦੇ ਨੇੜੇ ਟਾਬੇ ਦੀ ਹੈ ਆ ਦੇਖੋ ਪਰਨਾ ਪਾਈ ਬੱਠਾ ਜਿਹੜਾ ਬੰਦਾ ਹੈਗਾ ਇਹ ਆਇਆ ਇੱਥੇ ਬਜ਼ੁਰਗ ਨੂੰ ਗੱਲਾਂ ਦੇ ਵਿੱਚ ਲਾ ਕੇ ਤੇ ਗੱਲੇ ਦੇ ਵਿੱਚੋਂ ਮੋਬਾਈਲ ਜਿਹੜਾ ਹੈਗਾ ਉਸ ਨੂੰ ਚੋਰੀ ਕਰੂਗਾ ਤੁਹਾਨੂੰ ਸਾਫ਼ ਦਿਖੂਗਾ ਆ ਬਾਬੇ ਨੂੰ ਇਹਨੇ ਗੱਲਾਂ ਚ ਉਲਝਾ ਲਿਆ ਵੀ ਪਰੌਂਠੇ ਵਿੱਚ ਆ ਪਾ ਦਿਓ ਆ ਪਾ ਦਿਓ ਪਰੌਂਠੇ ਪੈਕ ਕਰਵਾਣ ਲਈ ਆਇਆ ਸੀ ਇਹਨਾਂ ਨਾਲ ਪਹਿਲਾਂ ਵੀ ਐ ਜੀ ਘਟਨਾ ਵਾਪਰ ਚੁੱਕੀ ਹੈਗੀ ਹੈ ਉਦੋਂ ਇਹਦੇ ਪਰਨਾ ਮੂੰਹ ਤੇ ਬੰਨਿਆ ਹੋਇਆ ਸੀ ਅੱਜ ਬਾਈ ਚਾਂਸ ਪਰਨਾ ਮੂੰਹ ਤੇ ਨਹੀਂ ਹੈ ਆ ਦੇਖੋ ਬਜ਼ੁਰਗ ਨੂੰ ਗੱਲਾਂ ਚਲਾ ਲਿਆ ਵੀ ਇਹਦੇ ਵਿੱਚ ਆਹ ਪਾ ਦੋ ਆਹ ਪਾ ਦੋ ਆ ਹੁਣ ਗੱਲੇ ਨੂੰ ਹੱਥ ਮਾਰੂਗਾ ਸੱਜੇ ਹੱਥ ਨਾਲ ਹੋਲੀ ਜੀ ਗੱਲਾਂ ਖੋਲੂਗਾ ਗੱਲਾਂ ਖੋਲ ਕੇ ਵਿੱਚੋਂ ਦੀ ਮੋਬਾਈਲ ਕੱਢ ਲੂਗਾ ਤੇ ਬਜ਼ੁਰਗ ਨੂੰ ਗੱਲਾਂ ਚਲਾ ਰੱਖਿਆ ਵੀ ਆਹ ਪਰੌਂਠੇ ਚਾਹ ਚੀਜ਼ ਪਾ ਦੋ ਆਹ ਚੀਜ਼ ਪਾ ਦੋ ਇਹ ਬਠਿੰਡਾ ਰੇਲਵੇ ਸਟੇਸ਼ਨ ਦੇ ਨੇੜੇ ਢਾਬੇ ਦੀ ਇਹ ਘਟਨਾ ਹੈਗੀ ਆ ਦੇਖੋ ਹੁਣ ਇਹਨੇ ਗੱਲਾਂ ਚਲਾ ਕੇ ਮੋਬਾਈਲ ਗੱਲਾਂ ਇਹ ਖੋਲ ਲਿਆ ਤੇ ਮੋਬਾਈਲ ਕੱਢ ਲਿਆ ਵਿੱਚੋਂ ਦੀ ਇਹ ਵੱਧੋ ਵੱਧ ਪੋਸਟ ਨੂੰ ਸ਼ੇਅਰ ਕਰੋ ਤਾਂ ਕਿ ਇਹ ਬੰਦਾ ਫੜਿਆ ਜਾਵੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਦੁਕਾਨਾਂ ਤੇ ਇਸਨੇ ਵਾਰ ਦਾ ਤਾਂ ਕੀਤੀਆਂ ਹੋਣੀਆਂ ਇਸ ਤਰ੍ਹਾਂ ਦੀਆਂ ਆ ਦੇਖੋ ਆਹ ਇੰਨੇ ਆਂਦਰੇ ਨਾਲ ਮੋਬਾਈਲ ਕੱਢ ਲਿਆ ਤੇ ਇੱਥੋਂ ਦੀ ਔਣੇ ਹੀ ਚਲਾ ਗਿਆ ਇਹਨਾਂ ਨਾਲ ਦੂਜੀ ਵਾਰ ਹੋਈ ਆ ਅੱਜ ਸੀਸੀਟੀਵੀ 'ਚ ਇਹਦਾ ਮੂੰਹ ਨਜ਼ਰ ਆ ਗਿਆ ਤੇ ਹੁਣ ਪੋਸਟ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ